ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਜੀ ਅੱਜ ਇੱਕ ਬਹੁਤ ਵੱਡੀ ਸਿੱਖਾਂ ਦੇ ਲਈ ਇੱਕ ਇਸ ਤਰ੍ਹਾਂ ਦੀ ਖਬਰ ਆਈ ਹੈਗੀ ਜਿਹੜੀ ਕਿ ਸੁਣਨ ਵਾਲੀ ਹੈ ਤੇ ਮਹਿਸੂਸ ਕਰਨ ਵਾਲੀ ਹੈ ਇੱਕ ਅਮਰੀਕਾ ਦਾ ਬਹੁਤ ਵੱਡਾ ਆਫੀਸਰ ਰਹਿ ਚੁੱਕਿਆਗਾ ਜਿਹੜਾ ਬੌਬ ਆਰਥੋ ਉਹਨੇ ਇੱਕ ਆਰਟੀਕਲ ਲਿਖਿਆਗਾ ਉਸ ਆਰਟੀਕਲ ਦੇ ਵਿੱਚ ਉਹਨੇ ਜੋ ਗੱਲਾਂ ਲਿਖੀਆਂ ਨੇ ਉਹ ਅਚੰਬਤ ਕਰਨ ਵਾਲੀਆਂ ਨੇਗੀਆਂ ਕਿ ਅਗਰ ਸਿੱਖ ਰਾਜ ਨਾ ਆਇਆ ਤਾ 20 ਕਰੋੜ ਲੋਕ ਸਕਿੰਟਾਂ ਵਿੱਚ ਮਰ ਜਾਣਗੇ ਤੇ 2 ਮਿੰਟ ਲਈ ਮੈਂ ਤੁਹਾਨੂੰ ਪਹਿਲਾਂ 1 ਮਿੰਟ ਲਈ ਬੌਬ ਆਰਥ ਬਾਰੇ ਦੱਸ ਦਿਆਂ ਉਹ ਅਮਰੀਕਾ ਦੀ ਖੁਫੀਆ ਏਜੰਸੀ ਦੇ ਮਤਲਬ ਜਿਹੜਾ ਪੁਲਿਸ ਦਾ ਚੀਫ 22 ਸਾਲ ਰਹਿ ਚੁੱਕਿਆ ਹੈਗਾ ਤੇ 32 ਸਾਲਾਂ ਤੋਂ ਆਪਣੀ ਖੁਫੀਆ ਏਜੰਸੀ ਚਲਾ ਰਿਹਾ ਹ ਸੁਰੱਖਿਆ ਖੁਫੀਆ ਏਜੰਸੀ ਚਲਾ ਰਿਹਾ ਹੈਗਾ ਤੇ ਇਸ ਨੇ ਅਹੁਦੇ ਤੇ ਰਹਿੰਦੇ ਆ ਵੱਖੋ ਵੱਖਰੇ ਅਹੁਦੇ ਤੇ ਵੱਡੇ ਅਹੁਦੇ ਜਿਹੜੇ ਮਤਲਬ ਆਪਾਂ ਕਹਿ ਸਕਦੇ ਹਾਂ ਉਹਨਾਂ ਤੇ ਰਹਿੰਦੇ ਹੋયા ਇਹਨੇ ਦੁਨੀਆ ਦੇ ਵੱਖ-ਵੱਖ ਦੇਸ਼ਾਂ ਦੇ ਵਿੱਚ ਅਨੇਕਾਂ ਕੇਸ ਸੋਲਵ ਕੀਤੇ ਨੇ ਅਜੀਤ ਡਿਵਾਲ ਦਾ ਆਪਾਂ ਬਾਪ ਕਹਿ ਸਕਦੇ ਆ ਇਹਨੂੰ ਕਿਉਂਕਿ ਅਜੀਤ ਡਿਵਾਲ ਪੰਜਾਬ ਮੁਕੱल्ले ਭਾਰਤ ਦਾ ਹੈਗਾ ਲੇਕਿਨ ਇਹ ਦੁਨੀਆ ਦਾ ਦੁਨੀਆ ਦੇ ਮਸਲੇ ਹੱਲ ਕਰ ਚੁੱਕਿਆ ਹੈਗਾ ਦੋਸਤੋ ਹੁਣ ਆਪਾਂ ਗੱਲ ਕਰਦੇ ਆ ਕਿ ਕੀ ਅਗਰ ਉਹ ਕਹਿੰਦਾ ਦੱਖਣੀ ਏਸ਼ੀਆ ਦੇ ਵਿੱਚ ਸਿੱਖ ਰਾਜ ਨਾ ਸਥਾਪਿਤ ਹੋਇਆ ਤਾਂ ਪਰਮਾਣੂ ਜੰਗ ਨੂੰ ਕੋਈ ਰੋਕ ਨਹੀਂ ਸਕਦਾ ਅਗਰ ਪਰਮਾਣੂ ਜੰਗ ਰੋਕਣੀ ਆ ਤਾਂ ਉਹਦੇ ਲਈ ਉਹ ਕਹਿ ਰਿਹਾਗਾ ਕਿ ਇਹ ਇੱਥੇ ਸਿੱਖ ਰਾਜ ਹੋਣਾ অতি ਜ਼ਰੂਰੀ ਹੈ ਜਿਹਨੂੰ ਉਹ ਖਾਲਸਤਾਨ ਦਾ ਨਾਮ ਦਿੰਦਾਗਾ ਤੇ ਦੋਸਤੋ ਉਸ ਤੋਂ ਬਾਅਦ ਮਤਲਬ ਉਹ ਇਹ ਬਾਤ ਨਾਲ ਲਿਖਦਾਗਾ ਕਿ 20 ਕਰੋੜ ਮਿੰਟਾਂ ਦੇ ਸਕੰਟਾਂ ਦੇ ਵਿੱਚ ਲੋਕ ਮਾਰੇ ਜਾਣਗੇ ਉਸ ਤੋਂ ਬਾਅਦ ਅੱਗੇ ਉਹ ਦੋਸਤੋ ਲਿਖਦਾਗਾ ਕਿ ਜਿਹੜਾ ਬ੍ਰਿਟਿਸ਼ ਅੰਗਰੇਜ਼ ਸੀਗੇ ਦੇਸ਼ ਨੂੰ ਛੱਡਣ ਤੋਂ ਪਹਿਲਾਂ ਭਾਰਤ ਨੂੰ ਛੱਡਣ ਤੋਂ ਪਹਿਲਾਂ ਉਹਨਾਂ ਨੇ ਸਿੱਖਾਂ ਦੇ ਨਾਲ ਕੀ ਧੋਖਾ ਕੀਤਾ ਸੀਗਾ ਤੇ ਉਹ ਰੂਸ ਬਾਰੇ ਦੱਸਦਾਗਾ ਕਿ ਰੂਸ ਸਿੱਖਾਂ ਦਾ ਸਭ ਤੋਂ ਵੱਡਾ ਦੁਸ਼ਮਣ ਕਿਉਂ ਬਣਿਆ ਤੇ ਰੂਸ ਨੇ ਸਿੱਖਾਂ ਤੋਂ ਕਿਵੇਂ ਬਦਲਾ ਲਿਆ ਸੀਗਾ ਇਹ ਜਿਹੜੀਆਂ ਗੱਲਾਂ ਦੋਸਤੋ ਤੇ ਹੁਣ ਉਹ ਦੱਸਦਾਗਾ ਕਿ ਕੀ ਸਿੱਖਾਂ ਦਾ ਸਭ ਤੋਂ ਵੱਡਾ ਰੂਸ ਦੁਸ਼ਮਣ ਹੈ ਜਾਂ ਚੀਨ ਦੁਸ਼ਮਣ ਹੈ ਇਹਦੇ ਬਾਰੇ ਵੀ ਤੁਹਾਨੂੰ ਖਲਾਸਾ ਕਰਾਂਗੇ ਆਓ ਵੀਡੀਓ ਕਰਦੇ ਹਾਂ ਸਟਾਰਟ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਜੀ ਉਹ ਸਭ ਤੋਂ ਪਹਿਲਾਂ ਲਿਖਦਾਗਾ ਕਿ ਜਦੋਂ 1947 ਦੇ ਵਿੱਚ ਦੇਸ਼ ਆਜ਼ਾਦ ਹੋਇਆ ਬ੍ਰਿਟਿਸ਼ ਜਾਣ ਲੱਗੇ ਸਭ ਤੋਂ ਵੱਡਾ ਸਿੱਖਾਂ ਦੇ ਨਾਲ ਧੋਖਾ ਕਰਕੇ ਗਏ ਕਿ ਉਹਨਾਂ ਨੇ ਸਿੱਖਾਂ ਨੂੰ ਉਹਨਾਂ ਦਾ ਜਿਹੜਾ ਦੇਸ਼ ਨਹੀਂ ਦਿੱਤਾ ਉਹਨਾਂ ਨੂੰ ਕੋਈ ਖਿੱਤਾ ਨਾਂ ਦੇਣ ਕਰਕੇ ਇਹਦੇ ਲਈ ਬ੍ਰਿਟਿਸ਼ ਅੰਗਰੇਜ਼ ਸਰਕਾਰ ਦੋਸ਼ੀ ਹੈ ਇਹਦੇ ਲਈ ਕੋਈ ਸਿੱਖ ਆਗੂ ਦੋਸ਼ੀ ਨਹੀਂ ਉਹ ਕਹਿੰਦਾ ਕਿ ਇਹਨਾਂ ਦਾ ਹੱਕ ਮੰਗਦਾ ਸੀ ਜਦੋਂ ਮੁਸਲਮਾਨਾਂ ਨੂੰ ਦੇਸ਼ ਇਹਨਾਂ ਨੇ ਦੇ ਦਿੱਤਾ ਸੀ ਤਾਂ ਸਿੱਖਾਂ ਨੂੰ ਵੀ ਦੇਸ਼ ਦੇਣਾ ਚਾਹੀਦਾ ਸੀਗਾ ਵਾਦਾ ਕੀਤਾ ਸੀ ਇਹਨਾਂ ਨੇ ਪਰ ਉਹ ਧੋਖਾ ਕਰਕੇ ਗਏ ਉਸ ਤੋਂ ਬਾਅਦ ਉਹ ਲਿਖਦਾ ਹੈਗਾ ਕਿ ਜਦੋਂ ਦੇਸ਼ ਆਜ਼ਾਦ ਹੋ ਗਿਆ ਉਸ ਤੋਂ ਬਾਅਦ ਹਿੰਦੂ ਲੀਡਰਾਂ ਨੇ ਜਿਹੜਾ ਸਿੱਖਾਂ ਦੇ ਨਾਲ ਸਭ ਤੋਂ ਵੱਡਾ ਧੋਖਾ ਕੀਤਾ ਕਿਉਂਕਿ ਦੇਸ਼ ਨਾ ਮਿਲਣ ਕਰਕੇ ਜਿਹੜੇ ਸਿੱਖ ਸੀਗੇ ਉਹ ਬਹੁਤ ਗੁੱਸੇ 'ਚ ਤੇ ਉਹ ਖਾੜਕੂ ਸੰਘਰਸ਼ ਵੱਲ ਨੂੰ ਚੱਲ ਰਹੇ ਸੀਗੇ ਤਾਂ ਹਿੰਦੂ ਜਿਹੜੇ ਲੀਡਰ ਤੇ ਉਹਨਾਂ ਨੇ ਬੜੀ ਹੁਸ਼ਿਆਰੀ ਦੇ ਨਾਲ ਗੁਰਦੁਆਰਾ ਸੁਧਾਰ ਲਹਿਰ ਵੱਲ ਨੂੰ ਇਹਨਾਂ ਦੀ ਜਿਹੜੀ ਮਤਲਬ ਆਪਾਂ ਕਹਿ ਦਿੰਦੇ ਹਾਂ ਮੂੰਹ ਉਧਰ ਨੂੰ ਕਰ ਦਿੱਤਾ ਤੇ ਜਿਹੜਾ ਸਿੱਖਾਂ ਦਾ ਸਾਰੀ એનર્ਜੀ ਸੀਗੀ ਉਹ ਗੁਰਦੁਆਰਾ ਸੁਧਾਰ ਲਹਿਰ ਵੱਲ ਨੂੰ ਚੱਲ ਪਈ ਉਸ ਤੋਂ ਬਾਅਦ ਦੋਸਤੋ ਉਹ ਲਿਖਦਾਗਾ ਕਿ ਰੂਸ ਨੇ ਕਿਉਂ ਸਿੱਖਾਂ ਦੇ ਨਾਲ ਧੋਖਾ ਕੀਤਾ ਉਹਦਾ ਕਾਰਨ ਉਹ ਦੱਸਦਾਗਾ ਕਿ ਇੱਕ KGB ਨਾਮ ਦੀ ਮਤਲਬ ਕੋਈ ਸੀ ਏਜੰਸੀ ਜਾਂ ਮਤਲਬ ਆਰਗੇਨਾਈਜ਼ ਉਹਨਾਂ ਨੇ ਪੰਜਾਬ ਦੇ ਵਿੱਚ ਕਾਮਨਿਸਟ ਲਹਿਰ ਚਲਾਉਣ ਦੇ ਲਈ ਬਹੁਤ ਵੱਡੀ ਫੰਡਿੰਗ ਕੀਤੀ ਸੀ ਲੇਕਿਨ ਕਾਮਨਿਸਟ ਲਹਿਰ ਪੰਜਾਬ ਦੇ ਵਿੱਚ ਤਾਂ ਕਰਕੇ ਕਾਮਯਾਬ ਨਾ ਹੋਈ ਕਿਉਂਕਿ ਇੱਥੇ ਜਿਹੜਾ ਸਿੱਖਾਂ ਦਾ ਬੋਲਬਾਲਾ ਸੀਗਾ ਸਿੱਖ ਜਿਹੜੀ ਆਪਣੇ ਗੁਰੂ ਤੇ ਭਰੋਸਾ ਕਰਨ ਵਾਲੇ ਸੀਗੇ ਤੇ ਜਿਹੜੀ ਨਕਸਲਾਈ ਲਹਿਰ ਸੀ ਜੀ ਇਹ ਰੱਬ ਨੂੰ ਨਾ ਮੰਨਣ ਵਾਲੇ ਲੋਕ ਸੀਗੇ ਉਹਨਾਂ ਦੀ ਇਹ ਲਹਿਰ ਉਹ ਕਹਿੰਦਾਗਾ ਕਿ ਸਿੱਖਾਂ ਕਰਕੇ ਫੇਲ ਹੋ ਗਈ ਤਾਂ ਇਹ ਜਿਹੜਾ ਕੇ ਜੀਬੀ ਕੋਈ ਆਰਗੇਨਾਈਜ਼ ਸੀਗੀ ਇਹ ਝਲਮਲ ਕੇ ਰਹਿ ਗਈ ਤੇ ਰਸਿਆ ਸਿੱਖਾਂ ਦਾ ਦੁਸ਼ਮਣ ਬਣ ਗਿਆ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਮੌਕਾ ਮਿਲਿਆ 1984 ਦੇ ਵਿੱਚ ਇਹਨਾਂ ਨੇ ਇੰਦਰਾ ਗਾਂਧੀ ਨੂੰ ਜਿਹੜਾ ਦਰਬਾਰ ਸਾਹਿਬ ਤੇ ਹਮਲਾ ਕਰਨ ਦੇ ਲਈ ਉਕਸਾਇਆ ਤੇ ਪਲਾਨ ਬਣਾਇਆ ਪਲਾਨ ਬਣਾ ਕੇ ਪਿੱਛੋਂ ਰਹਿ ਕੇ ਪੂਰੀ ਮਦਦ ਕੀਤੀ ਤਾਂ ਅਕਾਲ ਤਖਤ ਸਾਹਿਬ ਦੇ ਉੱਪਰ ਹਮਲਾ ਹੋਇਆ ਦੋਸਤੋ ਤੁਹਾਨੂੰ ਪਤਾ ਹੀ ਹੈ ਉਹਦੇ ਬਾਰੇ ਕਿ ਸਾਡੇ ਹਜ਼ਾਰਾਂ ਲੋਕ ਬੀਬੀ ਬੱਚੇ ਔਰ ਨੌਜਵਾਨ ਕਿਵੇਂ ਮਾਰੇ ਗਏ ਤੇ ਉਸ ਤੋਂ ਬਾਅਦ ਫਿਰ ਇੱਕ ਇਹਨਾਂ ਨੇ ਗੁਪਤ ਮਿਸ਼ਨ ਚਲਾਇਆ ਜਿਹਦੇ ਚ ਪੰਜਾਬ ਦੇ ਸਾਰੇ ਨੌਜਵਾਨੀ ਨੂੰ ਖਤਮ ਕਰਨ ਦੀ ਖਾਤਰ ਇਹਨਾਂ ਨੇ ਇੱਕ ਲਹਿਰ ਚਲਾਈ ਸੀ ਜਿਹੜੀ ਜਿਹੜੇ ਆਪਣੇ ਹੈਗੇ ਨੇ ਜ਼ਿਲ੍ਹੇ ਬਾਰਡਰ ਦੇ ਨਾਲ ਲੱਗਦੇ ਉੱਥੇ ਤਕਰੀਬਨ 20 ਸਾਲ ਜਨਨ ਚੜੀ ਤੁਹਾਨੂੰ ਪਤਾ ਇੰਨਾਂ ਗੱਲਾਂ ਬਾਰੇ ਉਸ ਤੋਂ ਬਾਅਦ ਦੋਸਤੋ ਹੁਣ ਉਹ ਲਿਖਦਾਗਾ ਕਿ ਅਯੋਕੇ ਸਮੇਂ ਦੇ ਵਿੱਚ ਜਿਹੜਾ ਕੈਨੇਡਾ ਨੇ ਭਾਰਤ ਨੂੰ ਦੁਨੀਆ ਦੇ ਸਾਹਮਣੇ ਕੈਨੇਡਾ ਤੇ 5 ਆਈਜ਼ ਦੇਸ਼ਾਂ ਦੀ ਗੱਲ ਕਰਦਾ ਉਹ ਕਿ ਇਹਨਾਂ ਨੇ ਭਾਰਤ ਨੂੰ ਦੁਨੀਆ ਦੇ ਸਾਹਮਣੇ ਨੰਗਾ ਕਰ ਦਿੱਤਾ ਹਰਦੀਪ ਸਿੰਘ ਨਿੱਜਰ ਦੀ ਮੌਤ ਤੇ ਹੋਰ ਲੋਕਾਂ ਦੀ ਮੌਤ ਦਾ ਉਹ ਜ਼ਿਕਰ ਕਰਦਾਗਾ ਕਿ ਇਹਨਾਂ ਦੀ ਮੌਤ ਤੋਂ ਬਾਅਦ ਭਾਰਤ ਦਾ ਦੁਨੀਆ ਦੇ ਵਿੱਚ ਜਿਹੜਾ ਚਿਹਰਾ ਉਹ ਨੰਗਾ ਹੋ ਗਿਆ ਜਿਹਦੇ ਲਈ ਜਸਟਨ ਟਰੂਡੋ ਨੇ ਸ਼ੁਰੂਆਤ ਕੀਤੀ ਸੀ ਇਹ ਆਰਟੀਕਲ ਦੋਸਤੋ ਲਿਖਦਾ ਉਹ ਅੱਗੇ ਜਾ ਕੇ ਫਿਰ ਉਹ ਬਦਲ ਜ਼ਿਕਰ ਕਰਦਾ ਆਖਰੀ ਪਹਿਰੇ ਦੇ ਵਿੱਚ ਕਿ ਜੇਕਰ ਦੱਖਣੀ ਏਸ਼ੀਆ ਦੇ ਵਿੱਚ ਖਾਲਸਾ ਰਾਜ ਨਾ ਆਇਆ ਤਾਂ ਪ੍ਰਮਾਣੂ جنگ ਹੋਵੇਗੀ ਜਿਹਦੇ ਚ 20 ਕਰੋੜ ਲੋਕ ਸਿਕੰਟਾਂ ਦੇ ਵਿੱਚ ਮਿੰਟਾਂ ਦੇ ਵਿੱਚ ਮਾਰੇ ਜਾਣਗੇ ਉਹਦੇ ਲਈ ਦੋਸਤੋ ਉਹ ਲਿਖਦਾਗਾ ਕਿ ਪਰਮਾਨੂ ਜੰਗ ਨੂੰ ਰੋਕਣ ਦੇ ਖਾਤਰ ਇੱਕੋ ਇੱਕ ਹੱਲ ਹੈ ਕਿ ਉੱਥੇ ਸਿੱਖ ਰਾਜ ਸਥਾਪਿਤ ਹੋਣਾ ਚਾਹੀਦਾ ਹੈ ਦੋਸਤੋ ਇਹ ਕੋਈ ਵੀ ਗੱਲ ਮੈਂ ਆਪਣੇ ਕੋਲੋਂ ਨਹੀਂ ਕਰ ਰਿਆ ਉਹਦਾ ਆਰਟੀਕਲ ਆਇਆਗਾ ਉਹਨੇ ਆਰਟੀਕਲ ਦੇ ਵਿੱਚ ਇਹ ਗੱਲਾਂ ਲਿਖੀਆਂ ਨੇ ਤੇ ਉਹਨੇ ਪੂਰੀ ਸਿੱਖਾਂ ਬਾਰੇ ਖੋਜ ਕੀਤੀ ਆ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਲੈ ਕੇ ਉਹਨੇ ਸਾਰੀਆਂ ਗੱਲਾਂ ਲਿਖੀਆਂ ਨਗੀਆਂ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਵੀ ਅੰਗਰੇਜ਼ਾਂ ਨੇ ਧੋਖੇ ਨਾਲ ਖਤਮ ਕੀਤਾ ਸੀ ਉਹਨਾਂ ਨੇ ਜਿਹੜੀ ਸੰਧੀਆ ਸੰਧੀ ਕੀਤੀ ਸੀ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਉਹ ਸੰਧੀ ਨੂੰ ਤੋੜ ਕੇ ਡੋਗਰਿਆਂ ਦੇ ਨਾਲ ਰਲ ਕੇ ਸਿੱਖਾਂ ਦੀਆਂ ਪਿੱਠਾਂ ਤੇ वार ਕਰਕੇ ਤਾਂ ਉਹਨਾਂ ਨੇ ਪੰਜਾਬ ਦੇ ਉੱਪਰ ਅੰਗਰੇਜ਼ ਰਾਜ ਸਥਾਪਿਤ ਕੀਤਾ ਸੀਗਾ ਇਹ ਸਾਰਾ ਉਹਨੇ ਬਹੁਤ ਹੀ ਡੂੰਘਾਈ ਦੇ ਨਾਲ ਸਰਚ ਕੀਤਾ ਹੋਇਆ ਜਿਹੜਾ ਹੈਗਾ ਤਾਂ ਉਹਨੇ ਇਹ ਸਾਰੀਆਂ ਚੀਜ਼ਾਂ ਲਿਖੀਆਂ ਨੇ ਦੋਸਤੋ ਮਤਲਬ ਇਸ ਗੱਲ ਨੂੰ ਹਰ ਇੱਕ ਸਿੱਖ ਤੱਕ ਪਹੁੰਚਣਾ ਜ਼ਰੂਰੀ ਹੈ ਤੇ ਜਿਹੜੇ ਸਾਡਾ 24 ਘੰਟੇ ਸਾਡੀ ਨਿੰਦਿਆ ਕਰਦੇ ਨੇ ਉਹਨਾਂ ਤੱਕ ਵੀ ਇਹ ਗੱਲ ਪਹੁੰਚਣੀ ਬਹੁਤ ਜ਼ਰੂਰੀ ਆ ਇਹਨੂੰ ਵੀਡੀਓ ਨੂੰ ਜਰੂਰ ਪਹਚਾਓ ਤਾਂ ਕਿ ਆਪਣੇ ਲੋਕਾਂ ਨੂੰ ਤੇ ਆਪਣੇ ਵਿਰੋਧੀਆਂ ਨੂੰ ਇਹ ਚੀਜ਼ ਦਾ ਪਤਾ ਲੱਗਣਾ ਚਾਹੀਦਾ ਕਿ ਦੁਨੀਆ ਸਾਡੇ ਬਾਰੇ ਕੀ ਸੋਲਦੀ ਆ ਸਾਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ ਕਿ ਸਾਡੇ ਜਿਹੜੇ ਆਹ ਗੋਬਰ ਆリエ ਵਰਗੇ ਨੇ ਜਾਂ ਹੋਰ ਇਹ ਕੀ ਸੋਚਦੇ ਨੇ ਸਾਨੂੰ ਮਤਲਬ ਲੱਗਾ ਕਿ ਦੁਨੀਆ ਸਿੱਖਾਂ ਬਾਰੇ ਕੀ ਸੋਚਦੀ ਆ ਇਹਦੇ ਬਾਰੇ ਲੋਕਾਂ ਨੂੰ ਚਾਣਨਾ ਪਾਉਣਾ ਬਹੁਤ ਜ਼ਰੂਰੀ ਆ ਵੀਡੀਓ ਨੂੰ ਸ਼ੇਅਰ ਕਰਿਓ ਤੇ ਹਰ ਇੱਕ ਫੋਨ ਦੇ ਵਿੱਚ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ